ਦਲਗੁਰ ਸੇਵੀਐ ਐਨਿਸ ਸਹਜ ਸੁਮਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖਿ ਜਾਈ ਹੋਵੈ ਸਿਫਤਿ ਫਸੰਦੀ ਨੂਰ ਅਰਸਹ ਗੁਰਸਹ ਹੋਤ ਰੱਤਨੀਐ ਉਹ ਬੈਠੇ ਸੱਗੇ ਬਾਤਿ ਸ਼ਾ ਮਨ ਜਨ ਮਨ ਜਨ ਮੈਂ ਦੀ ਕਟੀਏ ਸੱਜਣ ਸਚਾ ਆਪਿ ਸ਼ਰਾਨ ਸਿਰਿ ਸ਼ਾਨੰਦ ਜਿਸ ਪਾਸ ਬਹਿਟਿਆ ਸੋਹੀਏ ਸਬਨਾੰਦ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਟੋੜੀ ਮਹੱਲਾ 5 ਪ੍ਰਭਨੀ ਮਲ ਮੇਲ ਬੇਸ਼ਰ ਨਹੀਂ ਨਿਮਖ ਹੀ ਅਰੇ ਤੇ ਆਪਣੇ ਭਗਤ ਕੋ ਪੂਰਨ ਦਾਨ ਪ੍ਰਭ ਜੀ ਮਿਲ ਮੇਰੇ ਪ੍ਰਾਨ ਬੇਸ਼ਰ ਨਹੀਂ ਨਿਮਖ ਹੀ ਅਰੇ ਤੇ ਆਪਣੇ ਭਗਤ ਕੋ ਪੂਰਨ ਦਾਨ ਤਮ ਅੰਦਰ ਜਾਨੀ ਸੁਘੜ ਸੁਜਾਨ ਕੋਟ ਰਾਜ ਨਾਮ ਧਨ ਮੇਰੇ ਅੰਮ੍ਰਿਤ ਦ੍ਰਿਸ਼ਿ ਤਾਰੂ ਪ੍ਰਭ ਮਾਨ ਆਠ ਪਰ ਰਸਨਾ ਗੁਣ ਗਾਵੈ ਜਸ ਪੂਰ ਅਗਾਬਹਿ ਸੰਰਥ ਕਾਨ ਤੇਰੀ ਸ਼ਰਨ ਜੀ ਅਨਕੇ ਦਾਤੇ ਸਦਾ ਸਦਾ ਨਾਨਕ ਗੁਰਬਾਨ ਆਠ ਪਰ ਰਸਨਾ ਗੁਣ ਗਾਵੇ ਜਸ ਪੂਰ ਅਗਾਬਹਿ ਸੰਰਥ ਕਾਨ